ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ।
ਕੁੰਡੀ ਲਾਈ ਆ, ਕੁੰਡੀ ਲਾਈ ਆ।
ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਉੱਥੇ ਜਾ ਉਧਰ ਨਾ ਇੱਧਰ ਮੰਦਾ ਕਿੱਧਰ ਓ ਯਾਰ, ਹਿੰਮਤ ਵੀ ਆ ਗਿਆ ਉਧਰ ਲੈ ਜੀ।
ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਵੀਰੇ ਇਹਦੇ 'ਚ ਚਾਰ ਤੋਕੜ ਗੱਬਣ ਚੈੱਕ ਪਾਸ ਵਹਿੜਾਂ ਨੇ ਜੀ। ਇੱਕ ਤੋਕੜ ਆ, ਇੱਕ ਥੋੜੇ ਜਿਹੇ ਉੱਚੇ ਬੱਚੇ ਵਾਲੀ ਆ, ਜਾਣੀ ਲਗਭਗ ਸਮਾਂ ਹੋਇਆ ਵਾ ਸੂਈ ਨੂੰ ਜੀ, ਸਮੇਤ ਬੱਚਾ ਮਿਲਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਨਗ ਤੁਹਾਨੂੰ ਇਹਦੇ ਚੋਂ ਫਿੱਟ ਆ ਗਿਆ, ਪਸੰਦ ਆ ਗਿਆ ਵੀਰੇ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਜੇ ਕੋਈ ਪਾਸ ਕਰਾਉਣ ਵਾਲੀ ਆ, ਡਾਕਟਰ ਸਾਹਿਬਾਨ ਆਪਦਾ ਵੀਰੇ ਨਾਲ ਲੈ ਕੇ ਆਇਓ, ਕਿਉਂਕਿ ਕੋਈ ਵੀਰ ਬਾਅਦ ਚ ਲਾਂਭਾ ਦੇਵੇ ਉਹਦਾ ਨਹੀਂ ਕੋਈ ਹੁੰਦਾ ਫਾਇਦਾ। ਜੇ ਕੋਈ ਸੂਇਆ ਸਵਾਇਆ ਨਗ ਆ ਤਾਂ ਆਪਦੀ ਮਿਲਕਿੰਗ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਤਾਰ ਆ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
83600 ਪੂਰਾ ਜੀ, 80929।
ਅੱਜ ਆਪਣੇ ਕੋਲ 6 ਨਗ ਆ ਹਨਾ ਬਾਈ?
6 ਨਗ ਆ ਜੀ, 4 ਤੋਕੜਾਂ ਗੱਬਣਾ ਤੇ ਇੱਕ ਵੈੜ ਨੂੰ ਮਹੀਨਾ ਹੋ ਗਿਆ ਸੂਈ ਨੂੰ ਜੀ।
ਠੀਕ ਆ।
ਉਹ ਸਮਝ ਲਓ ਉਹ ਵੀ ਤੋਕੜ ਗੱਬਣ ਚ ਹੀ ਆਉਂਦੀ ਹੈ ਜਿਹੜੀ ਲਾਸਟ ਤੇ ਉਹ ਖਾਵਾਂਗੇ, ਉਹਨੂੰ 1.5 ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਠੀਕ ਆ, ਭਰੇ ਨੂੰ।
ਹਾਂਜੀ।
ਠੀਕ ਆ, ਤੇ ਮੁੱਲ?
ਮੁੱਲ ਅੱਜ ਬਸ ਆਫਰ ਹੀ ਹੋਊਗਾ ਜੀ ਨਵੇਂ ਸਾਲ ਵਾਲਾ।
ਨਵੇਂ ਸਾਲ ਵਾਲਾ, ਨਵੇਂ ਸਾਲ ਦੁੱਧ ਪੀਣ ਲਾ ਦੇਣੇ ਲੋਕੀ।
ਨਵੇਂ ਸਾਲ ਦਾ ਆਫਰ ਹੀ ਚੱਲੂ। ਲੋਕੀ ਦੁੱਧ ਪੀਣ ਲਾ ਦੇਣੇ, ਨਾਲੇ ਭਾਅ ਛੋਟੇ ਛੋਟੇ
ਠੀਕ ਆ। ਪਾ ਜਮਾ ਖਿੱਚ ਕੇ ਰੱਖਣੇ ਅੱਜ।
ਖਿੱਚ ਕੇ ਖਿੱਚ ਕੇ ਜੀ।
ਠੀਕ ਆ, ਇਧਰੋਂ ਹੀ ਸ਼ੁਰੂ ਕਰ। ਸੂਆ ਕਿੰਨਵਾਂ ਵੀਰੇ ਦਾ?
ਇਹ ਤੇ ਆ ਜਾਓ। ਇਹ ਦੂਜੇ ਸੂਏ ਨੂੰ ਗੱਭਣ ਆ ਜੀ।
ਕਿੰਨੇ ਸਮੇਂ ਦੀ ਜੀ?
ਇਹ 3.5 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਡਾਕਟਰ ਅਗਲਾ ਆਪਦਾ ਨਾਲ ਹੀ ਲੈ ਕੇ ਆਵੇ।
ਡਾਕਟਰ ਅਗਲਾ ਆਪਦਾ ਲੈ ਕੇ ਆਵੇ, ਤਸੱਲੀ ਪਰਖ ਆਪਣੇ ਘਰੇ ਕਰਕੇ ਲੈ ਕੇ ਜਾਵੇ ਜੀ।
ਬਾਅਦ ਚ ਨਹੀਂ ਲਾਂਭਾ ਕੋਈ।
ਬਾਅਦ ਚ ਕੋਈ ਲਾਂਭਾ ਨਹੀਂ।
ਦੁੱਧ ਕਿੰਨਾ ਜੋਖ ਦਾਂਗੇ?
ਦੁੱਧ 10 ਲੀਟਰ ਜੋਕ ਦਾਂਗੇ ਜੀ ਇਹਦਾ, ਜਮਾਂ ਕੰਡੇ ਵਾਲਾ।
ਵਜਨ ਵਾਲੀ ਆ ਉਹ ਵੀ ਬੱਚੀ।
ਹਾਂ, ਪੂਰੀ ਵਜਨ ਵਾਲੀ ਹੈ, ਬੜੀ ਆ ਜੀ।
ਠੀਕ ਆ। ਆ ਸਿੰਗ ਵੱਡੀ ਹੋਈ ਤੇ ਦਾਗੇ ਵੇ ਹਨਾ ਇਹਦੇ।
ਇਹ ਵੱਡੀ ਹੋਈ ਤੇ ਦਾਗੇ ਆ ਇਹ।
ਥਣ ਪੂਰਾ ਸੋਹਣਾ ਲੱਗਿਆ ਵਾ, ਭੂਰ ਛਿੱਟਾ ਵਾਧਾ ਘਾਟਾ ਫੁੱਲ ਗਾਰੰਟੀ ਆ।
ਉਹ ਫੁੱਲ ਗਾਰੰਟੀ ਜੀ ਸਾਰੀਆਂ ਵਹਿੜਾਂ ਦੇ ਕੋਈ।
ਤੋਰ ਕੇ ਸਾਰੀਆਂ ਵੈੜਾਂ ਦੀ, ਜਾਣੀ ਇਹ ਤੋਂ ਥੱਲੇ ਉਹ ਬਹਿ ਕੇ ਨਹੀਂ ਕੋਈ ਉੱਠਦਾ।
ਹਾਂਜੀ, ਥੱਲਿਓਂ ਬਹਿ ਕੇ ਨਹੀਂ ਉੱਠਦਾ ਜੀ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਤੇ ਫੋੜ ਛਾਂਗ ਇਹਦੇ ਭੂਰਾ ਵੀ ਨਹੀਂ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਨਿੱਗਰ ਨਰੋਈ ਕਰਮ ਵਾਲੀ ਦੀ ਪੂਰੀ ਚੰਗੀ ਆ। 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਦੁੱਧ ਹੈਗਾ 10 ਲੀਟਰ ਤਿਆਰ। ਉਹ ਫੈਟ ਵੀ ਹੈ ਨਾ ਬਾਈ ਉਹਦੀ ਚੰਗੀ ਆਉਂਦੀ ਹੋਊਗੀ, ਮੱਝਾਂ 'ਚ ਹੀ ਪੈਂਦਾ ਹੋਣਾ ਦੁੱਧ।
ਫੈਟ ਸਾਰੀਆਂ ਵਹਿੜਾਂ ਦੇ ਕੋਈ 6 ਪਲੱਸ ਆ ਜੀ।
ਠੀਕ ਆ, ਜਾਣੀ ਚੰਗੀ ਫੈਟ ਵਾਲੀ ਆਈ ਆ, ਗਰਮੀ ਸਰਦੀ ਦਾ ਤੋਹਫਾ ਮੰਨ ਸਕਦੇ ਆ।
ਹਾਂ, ਤੋਹਫਾ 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 ਜੀ।
ਬਾਕੀ ਯਾਰ ਬਾਈ ਫਾਇਦਾ ਹੋ ਜਾਣਾ, ਚੈੱਕ ਪਾਸ ਆ, ਸਮੇਂ ਨੂੰ ਕਰਮ ਵਾਲੀ ਨੇ ਦੋ ਨਗ ਬਣ ਜਾਣੇ, ਬੱਚਾ ਚੰਗਾ ਦੇਗੀ ਤਾਂ ਆਪ ਵੈੜ ਫ੍ਰੀ ਰਹਿ ਜਾਣੀ ਆ ਹਨਾ ਬਾਈ।
ਨਾਲੇ ਦੁੱਧ ਨਹੀਂ ਮੁੱਕਣ ਦਿੰਦੇ ਜੀ, ਨਾ ਸਿਆਲ 'ਚ ਮੁੱਕਣ ਦੇਵੇ ਨਾ ਗਰਮੀ 'ਚ ਮੁੱਕਣ ਦੇਵੇ।
ਦੁੱਧ ਨਹੀਂ ਮੁੱਕਣ ਦਿੰਦੀ, ਸਹੀ ਗੱਲ ਆ। ਸਹੀ ਗੱਲ ਆ। ਭਾਅ ਕਰਨੇ ਬਾਈ ਜਿਹੜੇ ਲੈਣੇ ਆ ਉਹੀ ਦੱਸੀ ਯੈਸ ਨੂੰ।
ਬਸ ਜੈਸ ਨੂੰ ਵਾਲੇ ਸੌਦੇ ਕਰਨੇ ਜੀ ਆਪਾਂ।
ਠੀਕ ਆ ਜੀ।
ਬਰਾੜ ਸਾਹਿਬ, ਇਹਦਾ ਮੁੱਲ ਕੋਈ ਕਰਾਉਣ ਨੂੰ 35 ਕਰਾ ਲੇ, 36 ਕਰਾ ਲੇ। ਇਹ ਆਪਾਂ ਵੈੜ ਦੇਵਾਂਗੇ 32,000 ਦੀ।
ਠੀਕ ਆ।
ਇਹ ਚੋਂ 100 ਰੁਪਿਆ ਛੋੜ ਹੀ ਹੋਣਾ, 31.5 ਵਾਲਾ ਵੀ ਫੋਨ ਨਾ ਲਾਵੇ।
ਅੱਛਾ, 31.5 ਵਾਲੇ ਨੂੰ ਵੀ ਜਵਾਬ ਆ।
ਜਵਾਬ ਆ, ਹਾਂਜੀ।
32,000 ਖਾਤੇ 'ਚ ਪਾ ਦੇਵੇ, 100 ਰੁਪਿਆ ਮੋੜ ਦਾਂਗੇ।
100 ਰੁਪਿਆ ਛੋੜ ਕਰਾਂਗੇ ਜੀ।
ਠੀਕ ਆ, ਇਹ ਵੀ ਗੱਲ ਸਹੀ ਆ ਹਨਾ, ਐਵੇਂ ਕਿਉਂਕਿ ਸਮਾਂ ਹਰੇਕ ਦਾ ਕੀਮਤੀ, ਆਪਾਂ 500 ਘਟਾ ਲਿਆ, 500 ਵਧਾ ਲਿਆ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਕੋਈ ਫਾਇਦਾ ਨਹੀਂ ਜੀ।
ਜੇ ਮੁੱਲ ਵਾਲੇ ਪਾਸੇ ਆਉਣਾ ਫਿਰ 36,000।
ਫੇਰ 36,000 ਜੀ।
ਠੀਕ ਆ ਵੀਰੇ, ਫੇਰ ਬਾਈ ਕਹਿੰਦਾ 36,000 ਰੁਪਿਆ, 32,000 ਦੀ ਦੇਣੀ ਆ, 31.5 ਵਾਲਾ ਵੀ ਵੀਰ ਫੋਨ ਨਾ ਲਾਵੇ, ਬੇਨਤੀ ਆ। 2 ਨੰਬਰ ਨਗ ਵੀਰੇ।
ਇਹ ਵੀ ਦੂਜੇ ਸੂਏ ਨੂੰ ਗੱਭਣ ਆ ਜੀ।
ਕਿੰਨੇ ਸਮੇਂ ਦੀ ਜੀ?
ਇਹ ਵੀ 3.5 ਦੀ ਕੋਈ ਚੈੱਕ ਪਾਸ ਆ ਜੀ।
ਦੁੱਧ ਕਿੰਨਾ ਤਿਆਰ ਆ ਜੀ?
ਇਹਦਾ ਵੀ 10 ਚਵਾ ਕੇ ਦੇਵਾਂਗੇ ਜੀ।
ਚਵਾ ਕੇ ਦੇਵਾਂਗੇ। ਥਣ ਪੂਰਾ ਟੌਪ ਦਾ ਲੱਗਿਆ ਹਨਾ, ਤੇ ਬਰੀਡ ਦੇ ਪੱਖ ਤੋਂ ਵੀ ਪੂਰੀ ਚੰਗੀ, ਸਨੱਖ ਪੁਣਾ ਬਹੁਤ ਆ ਵੈੜ 'ਚ ਹਨਾ।
ਦੰਦਾਂ 'ਚ ਹੀ ਹੈ ਵੈੜ ਵੀ।
ਹਜੇ ਦੰਦਾਂ 'ਚ ਹੀ ਆ।
ਛਿੱਗੀ ਆ ਜੀ, ਹਾਂਜੀ।
ਠੀਕ ਆ ਵੀਰੇ, ਜਾਤ ਕੁਆਲਿਟੀ ਪੂਰੀ ਚੰਗੀ ਆ।
ਪੂਰੀ ਚੰਗੀ ਜੀ।
ਇਹ ਵੀ ਤੋਰ ਕੇ ਦਿਖਾ ਦੀ ਵੀਰੇ, ਹਾਈਟ ਵੀ ਚੰਗੀ ਆ, ਦੰਦਾਂ 'ਚ ਵੈੜ ਆ, ਦੂਜੇ ਸੂਏ ਵਾਸਤੇ 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਨੈਟ 10 ਕਿਲੋ ਦੁੱਧ ਤਿਆਰ ਆ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਐਨ ਤਸੱਲੀ ਪਰਖ ਕਰਕੇ ਲੈ ਕੇ ਜਾਇਓ ਬਾਈ ਦੇ ਘਰੇ।
ਇਹਦਾ ਪਲੂਣ ਦਾ ਰਿਕਾਰਡ ਬਰਾੜ ਸਾਹਿਬ 19 ਲੀਟਰ ਦਾ ਹੈ ਜੀ। ਮਾਲਕ ਕਹਿੰਦੇ 19 ਲੀਟਰ ਚੋਇਆ ਵਾ ਕੰਡੇ ਵਾਲਾ।
ਦਿੱਤਾ ਹੋਊਗਾ, ਬਰੀਡ ਬਹੁਤ ਚੰਗੀ ਆ, ਬਰੀਡ ਦੇ ਪੱਖ ਤੋਂ।
10 ਲੀਟਰ ਤਾਂ ਹੋਣੀ ਦਈ ਜਾਂਦੀ ਹੈ ਜੀ।
10 ਲੀਟਰ ਤਾਂ ਹੋਣੀ ਆ, ਇਹ ਤਾਂ ਗੱਲ ਹੈਗੀ ਆ। 3.5 ਮਹੀਨੇ ਦਾ ਗੱਭਣ ਹੋ ਗਈ, 5-4 ਮਹੀਨੇ ਪਹਿਲਾਂ, ਜਾਣੀ 8-9 ਮਹੀਨੇ ਲਗਭਗ ਸੂਈ ਨੂੰ ਸਮਾਂ ਹੋ ਗਿਆ ਹੋਊ ਇਹਨੂੰ।
ਹੋ ਗਿਆ ਹੋਊ ਇੰਨਾ ਨਾਰਮਲ ਜੀ।
ਬਾਕੀ ਥਣ ਸੋਹਣੇ ਸਾਈਜ਼ ਦਾ, ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਪੂਰਾ ਮੁੱਠੀ ਵਾਲਾ ਥਣ ਲੱਗਿਆ ਵਾ। ਇਹਦਾ ਕਿੱਡਾ ਕੁ ਭਾਅ ਜਾਇਜ਼ ਜਮਾ ਲੈਣ ਦੇਣ?
ਇਹਦਾ ਭਾਅ ਜੀ ਜੇ ਕਹਿੰਦਾ ਮੁੱਲ ਕਰਨਾ ਤਾਂ 57,000 ਆ। ਇਹ 54,000 ਦੀ ਵੈੜ ਦੇ ਦਿਆਂਗੇ ਆਪਾਂ।
54,000 ਦੀ ਦੇ ਦਾਂਗੇ।
ਮਾਨਤਾਨ ਹੋ ਜੂ ਥੋੜਾ ਬਹੁਤ।
ਮਾਨਤਾਨ 54 ਚ ਹੋ ਜਾਊਗਾ। ਠੀਕ ਆ, ਮੁੱਲ ਕਰਾਉਣ ਨੂੰ ਤਾਂ 57,000 ਰੁਪਿਆ, ਪਰ ਬਾਈ ਕਹਿੰਦਾ ਆਪਾਂ 54,000 ਦੀ ਵੈੜ ਦੇ ਦਾਂਗੇ, ਜਾਇਜ਼ ਭਾਅ ਏ। ਤੇ 3 ਨੰਬਰ ਨਗ ਆ ਗਿਆ ਬਾਈ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਸਮੇਂ ਦੀ ਜੀ?
ਇਹ ਵੀ ਚਾਰਾਂ ਦੀ ਕੋਈ ਆ ਜੀ।
ਠੀਕ ਆ।
ਕਹਿਣੀ ਆਪਾਂ ਇਹ ਵੀ 3.5 ਦੀ ਕੋਈ ਆ।
ਠੀਕ ਆ।
ਇਹ ਸਾਰੀਆਂ ਹੀ ਚਾਰਾਂ ਚਾਰਾਂ ਦੀਆਂ।
ਠੀਕ ਆ ਜੀ।
ਕੋਈ 10 ਦਿਨ ਇੱਧਰ ਆ, ਕੋਈ ਇੱਧਰ ਆ, ਆਪਾਂ ਤਾਂ ਹੀ ਸਾਢੇ ਤਿੰਨ ਰੱਖੇ ਆ।
10 ਦਿਨ ਤਾਂ ਕਈ ਵਾਰ ਡਾਕਟਰ ਦੇ ਦੱਸਣ 'ਚ ਵੀ
ਫਰਕ ਪੈ ਜਾਂਦਾ, ਇਸੇ ਕਾਰਨ ਹੀ ਆਪਾਂ ਘੱਟ ਦੱਸਿਆ ਜੀ।
ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਜੀ ਜਮਾ ਕੰਡੇ ਵਾਲਾ 9 ਲੀਟਰ ਜਿਹੜਾ ਆਪਾਂ ਜੋਕ ਲੈਣਾ।
ਠੀਕ ਆ ਵੀਰੇ।
ਕਹਿਣ ਨੂੰ 10 11 ਜਿਹੜਾ ਮਰਜ਼ੀ, ਉਹਦਾ ਕੋਈ ਫਾਇਦਾ ਨਹੀਂ ਗਾ ਜੀ।
ਐਵੇਂ ਇੱਥੇ ਆਪਾਂ
ਆਨਲਾਈਨ ਵੀਰ ਭਰਾ ਕਈ ਮੰਗਾ ਲੈਂਦੇ ਜੀ, ਮੁੜ ਕੇ ਲਾਂਭਾ ਆਉਂਦਾ। ਮੈਂ ਲੀਟਰ ਤੋਂ ਘੱਟ ਹੀ ਦੱਸ ਕੇ ਰਾਜੀ ਹੁੰਨਾ।
ਗੇੜਾ ਨਾ ਵੱਜੇ, ਕਿਉਂਕਿ ਬਈ ਠੰਡ ਦਾ ਟਾਈਮ ਆ, ਕੋਈ ਵੀਰ ਠਰਦਾ ਆਵੇ ਇੱਥੇ ਕੁਛ ਨਿਬੜੇ ਨਾ, ਉਹਦਾ ਕੋਈ ਠੀਕ ਆ ਜੀ।
ਗੇੜਾ ਨਾ ਵੱਜੇ ਅਗਲੇ ਉਹਦਾ ਕੋਈ ਫਾਇਦਾ ਨਹੀਂ ਗਾ ਜੀ।
ਤੋਰ ਕੇ ਦਿਖਾ ਦਿਓ ਵੀਰੇ। ਦੁੱਧ 10 ਹੀ ਹੋਊਗਾ, ਪਰ ਤੁਸੀਂ 9 ਤੇ ਸੌਦਾ ਕਰ ਸਕਦੇ ਆ। 4 ਮਹੀਨਿਆਂ ਦੇ ਆਸੇ-ਪਾਸੇ ਗੱਭਣ ਪਾਸ ਆ, ਤੁਸੀਂ 3.5 ਹੀ ਮੰਨ ਕੇ ਆਇਓ, ਕਿਉਂਕਿ ਕਈ ਵਾਰ ਡਾਕਟਰ ਸਾਹਿਬਾਨ ਦੇ ਦੱਸਣ ਅਨੁਸਾਰ 5 ਤੋਂ 10 ਦਿਨ ਦਾ ਫਰਕ ਪੈ ਜਾਂਦਾ ਹੁੰਦਾ ਵੀਰੇ। ਬਾਕੀ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ, ਰੰਗ ਪ੍ਰਿੰਟ ਸੋਹਣਾ ਦੇਖ ਸਕਦੇ ਹੋ ਤੁਸੀਂ, ਪੂਰੀ ਜਾਤ ਬਰੀਡ ਆ ਜੀ। ਕੁਆਲਿਟੀ ਤੁਸੀਂ ਆਪ ਹੀ ਦੇਖ ਲਓ ਵੀਰੇ।
ਥਣਾ ਥੁਣਾ ਦੀ ਓਕੇ ਜਮਾ ਵੀਰੇ?
ਜਮਾ ਜਮਾ ਜੀ, ਸਾਰੀਆਂ ਵਹਿੜਾਂ ਥਣਾ ਲੋਕੇ ਜੀ।
ਠੀਕ ਆ। ਠੀਕ ਆ ਵੀਰੇ, ਬਾਕੀ ਸੋਹਣਾ ਸਾਈਜ਼ ਆ ਥਣਾ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਇਹਦੀ ਜਾਇਜ਼ ਜੀ ਕੀਮਤ, ਜਾਇਜ਼ ਜਮਾ।
ਮੁੱਲ ਕਰਾਉਣਾ ਕਿਸੇ ਨੇ ਜੀ 55।
ਹਾਂਜੀ।
ਇਹ ਵੀ 53,000 ਦੀ।
ਜੋੜਾ?
ਜੋੜੇ ਜੋ ਕਰ ਦਿਆਂਗੇ ਮਾਣ ਤਾਨ ਜੀ।
ਹੋ ਜੂ ਥੋੜਾ ਘਣਾ?
ਜੋੜੇ ਜੋ ਕਰਾਂਗੇ ਜੀ।
ਠੀਕ ਆ। 4 ਨੰਬਰ ਨਗ ਆ ਗਿਆ ਬਾਈ। ਇਹਦਾ
ਇਹ ਵੀ ਚਾਰਾਂ ਦੀ ਚੈੱਕ ਪਾਸ ਆ ਜੀ, ਇਹ ਵੀ 3.5 ਦਾ ਕੋਈ ਕਵਾਂਗੇ ਆਪਾਂ।
ਠੀਕ ਆ, ਕਿੰਨਾ ਦੁੱਧ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਵੀ 10 ਲੀਟਰ ਆ ਜੀ।
ਠੀਕ ਆ।
ਇਹਦੇ ਥੱਲੇ 11, ਇਹਦੇ ਥੱਲੇ ਜਿਹੜਾ ਆਪਾਂ ਜੋਕ ਲੈਣਾ ਜਮਾ ਜਗਾ ਕੇ ਦਵਾਂਗੇ 10 ਲੀਟਰ।
10 ਜਖਾ ਦਾਂਗੇ।
ਹਾਂਜੀ।
ਠੀਕ ਆ, ਬਾਕੀ ਕੁਆਲਿਟੀ ਇਹਦੀ ਵੀ ਹਨਾ ਪੂਰੀ ਚੰਗੀ ਆ।
ਇਹਦੇ ਵੀ ਚੰਗੀ, ਥਣ ਥੁਣ ਬਹੁਤ ਸੋਹਣਾ ਲੱਗਾ ਵੈੜ ਨੂੰ ਜੀ।
ਥਣ ਭਾਂਡਾ ਪੂਰਾ ਚੰਗਾ, ਮੋਟਾ ਥਣ ਲੱਗਿਆ ਵਾ, ਮੱਝਾਂ ਵਰਗਾ। ਤੋਰ ਕੇ ਦਿਖਾ ਦੀ ਵੀਰੇ। ਦੁੱਧ 11 ਹੀ ਹੋਊਗਾ, ਤੁਸੀਂ 10 ਮੰਨ ਕੇ ਆ ਜਾਓ। 3.5 ਤੋਂ ਪਲੱਸ ਗੱਭਣ ਚੈੱਕ ਪਾਸ ਆ। ਉਹ ਤਾਂ ਵੀਰੇ ਤੁਹਾਡੇ ਡਾਕਟਰ ਸਾਹਿਬਾਨ ਨੇ ਆਪ ਹੀ ਦੱਸ ਦੇਣਾ ਜਦੋਂ ਲੈ ਕੇ ਆਉਂਗੇ ਤੁਸੀਂ ਬਈ ਕਿੰਨੇ ਸਮੇਂ ਦੀ ਗੱਭਣ ਆ। ਇਹ ਨਹੀਂਗਾ ਬਈ ਇੱਥੇ ਆ ਜਾਓਗੇ ਤਾਂ ਡਾਕਟਰ ਕਹਿ ਦੂ ਹਨਾ ਬਈ ਖਾਲੀ ਆ।
ਹਾਂ, ਖਾਲੀ। ਆਪਾਂ ਚੈੱਕ ਕਰਾ ਕੇ ਬਰਾੜ ਸਾਹਿਬ ਇਹ ਤੋਂ ਪਹਿਲਾਂ ਚੈੱਕ ਕਰਾਈਆਂ, ਫੇਰ ਵੀਡੀਓ 'ਚ ਪਾਈਆਂ ਹੁਣ ਇਹ।
ਚੈੱਕ ਕਰਾਈਆਂ। ਬਾਕੀ ਬਈ ਆਪਾਂ ਪੈਸੇ ਲਾਏ, ਆਪਾਂ ਤਸੱਲੀ ਕੀਤੀ ਆ, ਅਗਲੇ ਨੇ ਲਾਉਣੇ ਆ, ਅਗਲਾ ਫੁੱਲ ਕਰਕੇ ਲੈ ਕੇ ਜਾਵੇ, ਕਿਉਂਕਿ ਨਾ ਤਾਂ ਬਈ ਬਾਈ ਨੇ ਪਾਟਿਆ ਨੋਟ ਲੈਣਾ, ਠੀਕ ਆ, ਫਿਰ ਤੁਸੀਂ ਮਾੜਾ ਪਸ਼ੂ ਕਾਹਤੋਂ ਲੈ ਕੇ ਜਾਣਾ।
ਕੀਤੀ ਆ, ਹਾਂਜੀ ਹਾਂਜੀ। ਅਗਲਾ ਵੀ ਫੁੱਲ ਕਰਕੇ ਲਿਜਾਵੇ ਜੀ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਇਹਦਾ ਭਾਅ ਫਿਰ ਵੀਰੇ?
ਇਹਦਾ ਮੁੱਲ 47 ਹੈ ਜੀ।
ਠੀਕ ਆ ਜੀ।
ਇਹ 45 ਦੀ ਦੇ ਦਿਆਂਗੇ ਵੈੜ।
ਜੇ ਬਈ ਚਾਰੇ ਹੀ ਤੋਕੜ ਗੱਭਣ ਲੈ ਜੇ ਕੋਈ?
ਉਹ 5000 ਮਾਨਤਾਨ ਕਰਦੇ ਆ ਖੁੱਲਾ ਜੀ।
ਟੋਟਲ ਚੋਂ?
ਟੋਟਲ ਚੋਂ ਜੇ ਜੋੜਾ ਜੋੜਾ ਬੰਦਾ ਮੰਗਾਊਗਾ ਜੀ, 100 ਕਿਲੋਮੀਟਰ ਤੱਕ ਡਿਲੀਵਰੀ ਵੀ ਫ੍ਰੀ।
ਟੋਟਲ, ਹਾਂਜੀ,
ਇਹ ਨਵੇਂ ਸਾਲ ਦਾ ਆਫਰ ਹੀ ਹੈ।
ਡਿਲੀਵਰੀ ਇਹ ਨਵੇਂ ਸਾਲ ਤੇ ਆਫਰ ਆ, ਮੇਲਾ ਲੁੱਟ ਲਓ ਹੈ।
ਹਾਂਜੀ।
ਤੇ ਨਗ ਨੰਬਰ ਆ ਗਿਆ ਬਈ ਆਪਣਾ 5। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਸੂਆ ਸੂਈ ਵੀ ਹੈ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ ਜੀ। ਉਹ ਬੱਚਾ ਇਹਦਾ।
ਇਹ ਵੱਛੀ ਹੈ ਜੀ?
ਨਹੀਂ, ਬੱਚਾ ਜੀ।
ਬੱਚਾ, ਬੱਚੇ ਤੇ ਮਿਲਦੀ ਆ?
ਨਹੀਂ, ਬੱਚੇ ਦੀ ਤਾਂ ਕੋਈ ਲੋੜ ਨਹੀਂ, ਲਾਉਣਾ ਲਾ ਲੇ ਕਿਸੇ ਨੇ, ਨਹੀਂ ਤਾਂ ਵੈਸੇ ਤਾਂ ਅਸੀਂ ਤਾਂ ਉਹੀ ਚੋ ਲੈਣੇ।
ਦੇਣਾ ਨਾਲ ਹੀ ਆ?
ਦੇਣਾ ਨਾਲ ਹੀ ਹੈ ਜੀ। ਆਪਾਂ ਨਾਲ ਤਾਂ ਹੀ ਲਿਆਂਦਾ ਵੀ ਕਈ ਵੀਰ ਭਰਾ ਕਹਿੰਦੇ ਯਾਰ ਵੀ 3 ਮਹੀਨੇ ਹੋ ਗਏ, 4 ਮਹੀਨੇ ਸੂਈ ਨੂੰ, ਉਹ ਨਾਲ ਆਪਾਂ ਤਾਂ ਹੀ ਨਾਲ ਲਿਆਂਦਾ ਜੀ।
ਇਹ ਛੱਡ ਹੈ ਹੈ ਇਸੀ ਗੱਲ ਬਈ ਕੱਲ ਨੂੰ ਕੋਈ ਕਵੇ ਬਈ ਬੱਚਾ ਤੁਸੀਂ ਰੱਖ ਲਓ ਤੇ ਵਹਿੜ ਦੇ ਦਿਓ, ਦੇਵਾਂਗੇ, ਗਿਫਟ ਨਾਲ ਹੀ ਦੇਵਾਂਗੇ ਹੈ।
ਨਹੀਂ ਨਹੀਂ, ਦੇਵਾਂਗੇ ਨਾਲ ਹੀ ਆਪਾਂ, ਵਿਚਾਰੇ ਤੋਂ ਕੀ ਕਰਾਉਣਾ ਜੀ। ਹਾਂ, ਗਿਫਟ ਨਾਲ ਹੀ।
ਠੀਕ ਆ, ਕਿੰਨਾ ਦੁੱਧ ਆ ਵੀਰੇ?
ਇਹਦੇ ਥੱਲੇ 16 ਲੀਟਰ ਆ ਬਰਾੜ ਸਾਹਿਬ।
ਜੋਖ ਦਾਂਗੇ
15 ਲੀਟਰ ਜਮਾ ਜੋਕ ਕੇ ਦਵਾਂਗੇ।
ਕੰਡੇ ਵਾਲਾ।
ਹੋਊ 16 ਤੋਂ ਵੀ ਬਾਹਰ ਆ, ਪਰ ਆਪਾਂ ਕਿਲੋ 2 ਕਿਲੋ ਘੱਟ ਦੱਸ ਦਿੰਦੇ, ਅਗਲੇ ਦੇ ਘਰੇ ਜਾ ਕੇ ਕੱਢੇ ਵੱਧ।
ਠੀਕ ਆ। ਗੇੜਾ ਨਾ ਵੱਜੇ ਅਗਲੇ ਦਾ।
ਹਾਂਜੀ, ਗੇੜਾ ਨਾ ਵੱਜੇ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ। ਦੁੱਧ 16 ਹੀ ਹੋਊਗਾ, ਤੁਸੀਂ 15 ਮੰਨ ਕੇ ਆ ਜਾਓ, 15 ਕਿਲੋ ਜੋਕ ਕੇ ਲੈ ਜਾਓ। ਰੰਗ ਪ੍ਰਿੰਟ ਪੂਰਾ ਚੰਗਾ, ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਵਜਨ ਵਜੂਦ ਪੂਰਾ ਤੇ ਬੱਚਾ ਮਗਰ ਮੇਲ ਕਾਫ ਆ ਜਾਂਦਾ। ਬਾਈ ਕਹਿੰਦਾ ਬੱਚਾ ਦੇਣਾ ਨਾਲ ਹੀ ਆ, ਕਿਉਂਕਿ ਵੀਰੇ ਮਾਲਕਾਂ ਨੇ ਨਾਲ ਹੀ ਦਿੱਤਾ, ਉਹਦੇ ਨਾਲ ਤਸੱਲੀ ਜੀ ਹੋ ਜਾਂਦੀ ਆ ਬਈ ਕਿੰਨੇ ਕੁ ਸਮੇਂ ਦੀ ਸੂਈ ਆ, ਮਹੀਨੇ ਦੀ ਸੂਈ ਆ, ਡੇਢ ਦੀ ਸੂਈ ਆ ਕਿ ਕਿੰਨੇ ਦੀ ਸੂਈ ਆ। ਇਹਦਾ ਭਾਅ ਕਿੱਡਾ ਕੁ ਬਾਈ?
ਇਹਦਾ ਬਰਾੜ ਸਾਹਿਬ ਮੁੱਲ 47, ਇਹ ਵੀ 45 ਦੀ।
ਇਹ ਵੀ 45 ਦੇ। ਨਵੇਂ ਸਾਲ ਤੇ ਬਸ ਚੱਕ ਲੋ ਚੱਕ ਲੋ ਹੀ ਹੋ ਜੇ।
ਚੱਕ ਲੋ ਚੱਕ ਲੋ ਵਾਲਾ ਕੰਮ ਹੀ ਹੈ ਜੀ।
ਠੀਕ ਆ। ਤੇ ਅੱਗੇ ਵੀਰੇ ਆ ਵਹਿੜ ਦਾ ਪਹਿਲਾਂ ਵਜਨ ਚੈੱਕ ਕਰੋ। ਢਹਿੰਦਾ ਮੰਜਾ ਉੱਤੇ?
ਪੂਰਾ ਮੰਜਾ ਢਹਿੰਦਾ ਜੀ।
ਸੂਆ ਕਿੰਨਵਾਂ ਜੀ?
ਸੂਆ ਪਲੂਣ ਸੂਈ ਵੀ ਆ ਜੀ।
ਅੱਛਾ।
ਦੂਜੇ ਵਾਸਤੇ ਇਹ ਵੀ ਗੱਭਣ ਹੈ।
ਕਿੰਨੇ ਸਮੇਂ ਦੀ?
ਇਹ 1.5 ਮਹੀਨੇ ਦੀ ਗੱਭਣ ਆ ਜੀ।
ਹਾਂਜੀ।
ਪਰ ਡਾਕਟਰ ਨੇ ਗਾਰੰਟੀ ਨਹੀਂ ਲਈ, ਗਾਂ ਗੱਭਣ ਹੈ। ਉਹਨਾਂ ਦਾ ਵੀ 1.5 ਮਹੀਨੇ ਦੀ ਅਸੀਂ ਗਾਰੰਟੀ ਨਹੀਂ ਲੈ ਸਕਦੇ।
ਹੁਣ ਆਪਾਂ ਖਾਲੀ ਚ ਦੇਣੀ ਕਿ ਗੱਭਣ ਚ ਦੇਣੀ ਹੈ?
ਆਪਣੇ ਵੱਲੋਂ ਵੀਰ ਭਰਾ ਖਾਲੀ ਚ ਲੈ ਜੇ, ਗੱਭਣ ਚ ਲੈ ਜੇ, ਪਰ ਭਾਅ ਖਾਲੀਆਂ ਵਾਲਾ ਹੀ ਹੋਊਗਾ ਇਹਦਾ।
ਭਾਅ ਖਾਲੀਆਂ ਵਾਲਾ ਹੀ ਆ।
ਹਾਂਜੀ।
ਪਰ ਜਿਹੜਾ ਲੈ ਕੇ ਜਾਊ ਆਪਦੀ 15 ਦਿਨਾਂ ਬਾਅਦ ਫਿਰ ਡਾਕਟਰ ਸਾਹਿਬਾਨ ਤੋਂ ਚੈੱਕ ਕਰਾ ਲੇ।
ਹਾਂ, ਉਹ ਅਗਲੇ ਦੀ ਕਿਸਮਤ ਆ ਜੀ। ਕਿਉਂ ਕਈ ਵਾਰੀ 19 21 ਹੋ ਜੇ, ਮੁੜ ਕੇ ਅਗਲਾ ਆਪਾਂ ਨੂੰ ਉਲਾਂਭਾ ਨਾ ਦੇਵੇ ਜੀ।
ਹਾਂ, ਕਿਸਮਤ ਆ। ਹਾਂ ਬਾਈ, ਤੁਸੀਂ ਗੱਭਣ ਕਹਿ ਕੇ ਦਿੱਤੀ ਸੀ, ਇਹ ਤੁਹਾਨੂੰ ਤਾਂ ਦੱਸਤਾ ਬਈ ਲਾਟਰੀ ਆ ਇਹ, ਕਿਸਮਤ ਪੂਰੀ ਆ, ਖਾਲੀ ਵੀ ਨਿਕਲ ਸਕਦੀ ਆ ਤੇ ਪਾਸ ਵੀ ਨਿਕਲ ਸਕਦੀ, ਕਿਉਂਕਿ ਵਜਨ ਵਾਲੀ।
ਹਾਂਜੀ, ਸਾਰਿਆਂ ਨਾਲੋਂ ਟੌਪ ਦੀ ਵਹਿੜ ਆ ਜੀ, ਵਜਨ ਵਾਲੀ ਇਹ।
ਪਤਾ ਕੀ ਗੱਲ ਆ ਬਈ, ਕੋਈ ਵੀ ਡਾਕਟਰ ਸਾਹਿਬਾਨ ਆ, ਉਹ 1.5 ਮਹੀਨੇ ਦੀ ਜੱਕਾ ਤੱਕਾਂ ਵਾਲੀ ਗੱਲ ਰਹਿ ਜਾਂਦੀ ਆ, ਫਿਰ ਅਗਲਾ ਡਾਕਟਰ ਸਾਹਿਬਾਨ ਜ਼ਿੰਮੇਵਾਰੀ ਲੈ ਲੇ, ਕੱਲ ਨੂੰ ਗੱਲ 19 21 ਹੋ ਜੇ, ਕਿਉਂਕਿ ਪਾਣੀ ਦੀ ਗੁਥਲੀ ਆ।
ਹਾਂ, ਡਾਕਟਰ ਦਾ ਨੰਬਰ ਜ਼ਰੂਰ ਦੇ ਦਿਆਂਗੇ ਜੀ, ਜਿਹਨੇ ਟੀਕਾ ਭਰਿਆ ਵਾ ਇਹਦਾ।
ਠੀਕ ਆ, ਠੀਕ ਆ ਵੀਰੇ। ਨਿੱਗਰ ਨਰੋਈ ਬਾਹਲੀ ਆ ਹਨਾ?
ਹਾਂਜੀ, ਪੂਰੀ ਵਜਨ ਵਾਲੀ ਵਹਿੜ ਆ।
ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦੇ ਥੱਲੇ ਹੀ ਜਮਾ ਜਿਹੜਾ ਕੰਡੇ ਵਾਲਾ ਆਪਾਂ ਨਾਪ ਲੈਣਾ 9 ਲੀਟਰ।
9 ਲੀਟਰ। ਠੀਕ ਆ,
ਹਾਂਜੀ, ਭਾਵੇਂ ਡੱਬੇ ਮਾਰ ਕੇ ਲੈ ਜੇ ਅਗਲਾ।
ਠੀਕ ਆ। ਬਾਕੀ ਥਣ ਤੁਹਾਨੂੰ ਮੈਂ ਚੈੱਕ ਕਰਵਾ ਦਿੰਨਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ। ਤੇ ਇਹਦੀ ਫਿਰ ਖਾਲੀ ਦੀ ਕੀ ਕੀਮਤ ਆ ਬਾਈ?
ਇਹਦਾ ਜੀ ਜਿਹਦਾ ਮੁੱਲ ਕਰਾਉਣਾ ਕਿਸੇ ਨੇ 35,000, ਇਹ ਵਹਿੜ ਦੇਵਾਂ 30,500 ਦੀ।
30,500 ਦੇ।
500 ਦੀ। ਹਾਂਜੀ,
ਠੀਕ ਆ। ਜੇ ਕੋਈ ਜੋੜਾ ਲੈ ਜੂ ਤਾਂ 100 ਕਿਲੋਮੀਟਰ ਆਪਾਂ ਕਰ ਦਾਂਗੇ।
100 ਕਿਲੋਮੀਟਰ ਤੱਕ Delivery free.
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਬਹਿੰਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।